ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਚੋਬਰ ਛਤਰੀਆਂ ਲਾਈ ਜਾਂਦਾ। ਕੱਢਦੇ ਆਂ ਬੱਚੇ ਤੇ ਲਾਵਾਂਗੇ ਉੱਤੇ ਬਾਬਿਓ, ਤੇ ਡੱਬੀ ਡੁੱਬੀ ਕੱਢ ਕੱਢ ਲਈਏ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਲਓ ਜੀ ਬਾਬਿਓ, ਕੱਢ ਲਏ ਬੱਚੇ ਤੇ ਦੋ ਪਾ ਦੇ ਜਾਲ 'ਚ, ਤੇ ਛੋਟੇ ਨੂੰ ਕਰਤੀ ਫੀਡ। ਭੁੱਖਾ ਸੀ ਵਿਚਾਰਾ ਜਿਹੜਾ ਚੱਕਿਆ ਸੀ, ਜਿਹਨੂੰ ਹੈਂਡ ਫੀਡ ਆਪਾਂ ਕਰਾਂਗੇ।
ਚਾਰ ਦਿਨਾਂ ਨੂੰ ਦੇਖਿਓ ਕਿੱਡਾ ਕਰਦੇ ਨੇ।
ਤੇ ਹੋਰ ਸਵੇਰੇ ਸ਼ਾਮ ਕਰਾਂਗੇ ਇਹਨੂੰ ਫੀਡ, ਤੇ ਬਾਕੀ ਜਾਲ ਚ ਪਾ ਲੇ। ਲੈ ਚੋਬਰਾ ਛੱਡ ਦੇ।
ਜਦੋਂ ਚੱਕ ਕੇ ਖੁੱਲਦੇ ਨੇ,
ਹਰਾ ਢਿੱਡ ਗੁਲਾਬੀ ਬਗਲ ਬਾਬਿਓ, ਪੱਠੀ ਆ ਇਹ ਰੱਤੀ। ਤੇ ਬਾਕੀ ਛੱਡਦੇ ਆ ਇਹ ਨੀਲਾ ਮਿੱਤਰੋ, ਦੋਵੇਂ ਹਰੀਆਂ ਬਗਲਾਂ ਵਾਲਾ ਛੱਡ ਦੇ ਵੀ।
ਜਦੋਂ ਚੱਕ ਕੇ ਖੁੱਲਦੇ ਨੇ। ਉਹ ਆ ਕੀ ਕਰ ਗਿਆ ਜੀ?
ਲੋ ਜੀ, ਇਹਦਾ ਚੱਲ ਖੁੰਦਾ ਰਹਿੰਦਾ, ਝਾੜ ਪਾਣਗੇ। ਲੋ ਜੀ,
ਝਾੜ ਤੇ ਆ ਗਿਆ, ਉੱਡਾ ਉੱਡਾ ਆਇਆ ਨਹੀਂ ਆਪਾਂ।
ਗੁਲਾਬੀ ਢਿੱਡ ਹਰੀ ਬਗਲ ਬਾਬਿਓ, ਇਹਨੂੰ ਵੀ ਛੱਡ ਦੇ। ਲੋ ਜੀ, ਤੇ ਡੱਬੀ ਕੱਢ ਲਿਆ, ਡੱਬੀ ਬੰਨਦੇ ਆ ਉੱਤੇ। ਤੇ ਬਾਕੀ ਇਹ ਇਹਦਾ ਸ਼ੌਂਕ ਕਰਾ ਦੀ ਤੁਹਾਨੂੰ। ਲੋ ਜੀ, ਛੋਟਾ ਬਹੁਤ ਹੈ ਹਜੇ ਤਾਂ, ਸਾਤਿਆਣਾ ਦਾ ਭਾਈ ਆ ਬਾਬਿਓ, ਬਸ ਇੱਕ ਹੀ ਹੈ, ਲਾਸਟ ਹੀ ਹੈ ਬੱਚਾ, ਉਹ ਜੋੜੀ ਤੋੜਤੀ ਆਪਾਂ। ਤੇ ਦੇਖਾਂਗੇ ਇਹਨੂੰ ਰੋਕਾਂਗੇ, ਨਹੀਂ ਤਾਂ ਦੇਖ ਲਾਂਗੇ ਯਾਰ, ਕੋਈ ਨਾ ਮੌਕੇ ਤੇ ਦੇਖਾਂਗੇ ਕੀ ਕਿਵੇਂ ਬਣਦਾ।
ਬਾਜੀ ਰੋ
ਤੇ ਬਾਕੀ ਡੱਬੀ ਕੱਢ ਲਿਆ, ਚੋਬਰੇ ਨੂੰ ਮੈਂ ਉੱਤੇ ਬੰਨਿਆ ਵਾ। ਲੈ
ਲਾ ਛਤਰੀ ਤਾਂ ਪਈ ਐ ਇਹ ਉਰੇ।
ਜੀ ਬਾਬਿਓ, ਲਾਤੀ ਜੀ ਛਤਰੀ, ਡੱਬੀ ਵੀ ਬੰਨਤੀ ਆਪਾਂ, ਪਰਲੀ ਸਾਈਡ ਬੈਠੀ ਹੋਊਗੀ। ਤੇ ਬੈਠਣ ਦੋ ਦਸ ਪੰਦਰਾਂ ਮਿੰਟ ਇਹਨਾਂ ਨੂੰ, ਗਰਮ ਹੋ ਜਾਣ ਤਾਂ ਫਿਰ ਭੜਕਾਵਾਂਗੇ ਛਤਰੀਆਂ। ਤੇ ਚੋਬਰ ਪਤੰਗ ਚੱਕ ਲਿਆ ਸਵੇਰੇ ਸਵੇਰੇ, ਹਲੇ ਤਾਂ ਕੋਈ ਆਇਆ ਨਹੀਂ ਬਾਬਿਓ, ਉੱਡੇ ਨਹੀਂ ਆਂਦਾ ਪਤੰਗ, ਉੱਡ ਪੈਣਗੇ ਮੇਰੇ ਹਿਸਾਬ ਨਾਲ। ਅੱਧੇ ਸਕੂਲਾਂ ਦੀ ਛੁੱਟੀ ਅੱਜ ਸ਼ਨੀਵਾਰ ਹੈ।
ਹਾਂਜੀ ਮਿੱਤਰੋ, ਚੱਲੇ ਆਂ ਜੀ ਦੁਕਾਨ ਤੇ ਰੋਟੀ ਦੇਣ ਜੀ। ਤੇ ਬੱਚੇ ਬਿਠਾਏ ਸੀ ਬਾਹਰ ਤੇ ਛੋਟੇ ਬੱਚੇ ਨੂੰ ਫੀਡ ਕਰਕੇ ਅੰਦਰ ਪਾਇਆ ਸੀ। ਤੇ ਜਾਂਦੇ ਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਮਿਲਦੇ ਆ ਬਾਬਿਓ। ਹਾਂਜੀ ਮਿੱਤਰੋ, ਪਹੁੰਚ ਗਏ ਜੀ। ਬੱਕਰੇ ਬੁੱਕਰੇ ਬਾਹਰ ਬੰਨ ਰੱਖੇ ਨੇ ਧੁੱਪ 'ਚ। ਆ ਬੈਠਾ ਜੀ ਅਮਲੀ ਡੌਨ। ਹੋਰੀ ਕੀ ਹਾਲ ਨੇ ਜੀ?
ਵਧੀਆ ਵਧੀਆ, ਕਿਰਪਾ ਤੁਹਾਡੀ ਬੱਚਿਓ, ਉਹ ਚੂਚਿਓ, ਕਿਰਪਾ ਤੁਹਾਡੀ, ਹਵਾ ਤੁਹਾਡੀ ਚੱਲਦੀ ਫਿਰਦੀ ਆ ਸ਼ਹਿਰਾਂ ਦੇ ਵਿੱਚ।
ਠੀਕ ਹੈ ਇਸ ਤਾਂ। ਹਾਂ, ਤੇ ਆ ਦੇਖੋ ਜੀ ਬਲੱਡ ਲੈਣ, ਬਲੱਡ ਲੈਣ ਆਂਡੇ ਧਰ ਕੇ ਨੇ ਹੋਏ ਉਹਦੇ। ਚਲੋ ਰੋਟੀ ਧਰ ਦਈਏ, ਚੱਲਦੇ ਆਂ ਫਿਰ ਘਰੇ।
ਜੀ ਬਾਬਿਓ ਆ ਗਏ ਜੀ ਘਰੇ, ਤੇ ਬੱਚੇ ਉੱਤਲੀ ਛਤਰੀ ਤੇ ਵਗ ਗਏ, ਤੇ ਉੱਤੇ ਜਾ ਕੇ ਇਹਨਾਂ ਨੂੰ ਭੜਕਾਨਾ ਮੈਂ ਤੇ ਗੇੜੇ ਗੂੜੇ ਪਵਾਉਂਦੇ ਆ। ਆਏ ਚੋਬਰ ਉੱਤੇ ਚੱਲੀਏ, ਤੇ ਅੱਜ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਲਾਈਵ।
ਲੱਗਦੇ ਨੇ ਜਦੋਂ ਚੱਕ
ਲਓ ਜੀ ਮਿੱਤਰੋ, ਛਤਰੀ ਭੜਕਾਉਂਦੇ ਆ, ਗੇੜੇ ਪਵਾਉਂਦੇ ਆ ਬੱਚਿਆਂ ਦੇ। ਕੱਢਣਾ ਓਏ, ਆਹ ਕੱਢ ਪਹਿਲਾਂ ਛੋਟਾ, ਹਾਂ ਹੁਣ ਉਹ ਕੱਢ,
ਮਾਰਾਂ।
ਹੋਰ ਭੜਕਾ ਦੇ। ਲਓ ਜੀ, ਲਓ ਜੀ, ਲਓ ਜੀ ਬਾਬਿਓ, ਡਾ ਤੇ ਜੀ, ਤਿੰਨੋਂ ਦੇ ਤਿੰਨੋਂ ਡਾ ਦੇ।
ਉਹ ਚੜ ਗਿਆ ਇਹ ਤਾਂ।
ਭੜਕਾ ਦੇ ਦੁਬਾਰਾ, ਭੜਕਾ ਦੇ।
ਨਾਲੇ ਤਾਂ ਵੱਡਾ ਯਾਰ, ਇਹਦਾ ਉੱਡਣਾ ਚਾਹੀਦਾ।
ਇਹ ਫੇਰ ਆ ਗਿਆ ਓਏ,
ਹਲੇ ਹੋਇਆ ਨਹੀਂ ਉੱਡਣਾ, ਬਹਿ ਗਿਆ ਮੈਂ
ਹੋ ਗਿਆ ਇਹ।
ਗੋਲਾ ਤਾਂ ਹੋ ਗਿਆ।
ਡਾਲੇ ਡਾਲੇ ਹੁਣ ਬੈਠਣਾ ਦੇਈ, ਗੇੜੇ ਦਾ ਪਾਵਾਂਗੇ, ਬਰਾਬਰ ਹੀ ਨੇ ਇਹ। ਲੋ ਇਕੱਠੇ ਹੋਣ ਦੇ, ਫਿਰ ਉੱਡਣਗੇ।
ਗੋਲੇ ਨੂੰ ਉੱਡਣ ਦੇ, ਗੋਲਾ ਤਾਂ ਵੱਡਾ ਸਾਰਾ ਦਾ।
ਲੋ ਜੀ ਬਾਪਿਓ, ਚੱਲ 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 ਓਏ।
ਚੱਲ ਛੋਟਿਆ
ਲੋ ਜੀ ਪੱਠੀ ਦਾ ਚੜ ਗਈ ਉਹ ਰੱਤੀ ਜੀ, ਤੇ ਆ ਭਾਈ ਥੱਲੇ ਥੱਲੇ ਫਿਰਦਾ ਆ ਫਿਰਦਾ।
ਭਾਈ, ਤੈਨੂੰ ਪਤਾ ਪੂਰੇ ਆਈ ਹੁੰਦੇ ਨੇ।
ਚਲੋ ਕੋਈ ਨਾ, ਵਗ ਜਾਣਗੇ ਉੱਤੇ, ਐਡੀ ਕੋਈ ਕਹਾਣੀ ਨਹੀਂ ਹੈਗੀ। ਤੇ ਵੈਸੇ
ਗੋਲਾ ਤਾਂ ਹੋ ਰਿਹਾ ਉੱਡਣ ਵਾਲਾ।
ਆ ਇਕੱਠੇ ਹੋ ਗਏ ਤੇ ਗੋਲਾ ਆ ਰਿਹਾ। ਇਹ ਤਾਂ ਬਹੁਤ ਵੱਡਾ ਇਹਨਾਂ ਤੋਂ ਤਾਂ।
ਗੰਨਾ
ਜਦੋਂ ਇਹ ਜਦੋਂ ਗੋਲਾ ਇਹਨਾਂ ਦੀ ਉਮਰ ਦਾ ਸੀ, ਇਹ ਤਾਂ ਛੋਟੇ ਛੋਟੇ ਹੁੰਦੇ ਸੀ, ਲਾ ਲਓ ਹਿਸਾਬ ਹੁਣ। ਆ ਫਿਰਦਾ ਆਹ ਦੀ ਪੱਠੀ ਤੇਰੇ ਦੋਨੇ ਭੈਣ ਭਾਈ ਮਿੱਤਰੋ
ਗੋਲਾ ਆਪਣਾ
ਨੀਵੇਂ ਨੀਵੇਂ ਫਿਰਦੇ ਆ ਬਾਬਿਓ। ਆ ਦੋ ਭੈਣ ਭਾਈ ਤਾਂ ਗੋਲਾ ਹੋ ਰਿਹਾ, ਗੋਲਾ ਇਕੱਲਾ ਹੀ ਕਹਿੰਦਾ ਆ ਜਾਓ, ਕਹਿੰਦਾ ਇਹਦਾ ਬਹੁਤ ਵੱਡਾ ਹੋ ਰਿਹਾ ਤਾਂ ਕਰਕੇ ਇਹਦਾ ਭਾਈ ਹੁੰਦਾ ਫਿਰ ਸਵਾਦ ਆ ਜਾਂਦਾ, ਇਕੱਠੇ ਡਾਂਦੇ ਇਹਨਾਂ ਨੂੰ।
ਭਾਈ ਭੱਜ ਗਿਆ, ਬਾਲਾ ਸੋਹਣਾ ਸੀ ਯਾਰ।
ਚਲੋ ਕੋਈ ਨਾ ਯਾਰ, ਵਾਰੀ ਵਾਰੀ ਜ਼ਿਕਰ ਨਹੀਂ ਕਰਿਆ ਕਰਦੇ, ਜਿਹੜਾ ਹੋ ਗਿਆ ਹੋ ਗਿਆ।
ਚੱਕ ਖੜੀ ਕਰ ਲਾਂ।
ਨਾ ਫਿਰਨ ਲੈਣ ਤੇ ਕੋਈ ਦਿੱਕਤ ਨਹੀਂ ਹਜੇ। ਆ ਫਿਰ ਤੇ ਬਾਪਿਓ ਕਰੋ ਚੈੱਕ,
ਆ ਚੱਕ ਲੈਨੇ ਆ ਯਾਰ।
ਕੱਲਾ ਹੀ ਉੱਡੀ ਜਾਂਦਾ ਇਹ ਤਾਂ ਬਾਬਿਓ, ਸਹੀ ਹੈ ਨਾ ਉੱਤੇ ਨਾ ਥੱਲੇ ਕਰਤੇ ਨੇ ਹਜੇ ਤਾਂ। ਤੇ ਬਾਬਿਓ ਇਹਦਾ ਥੱਲੇ ਥੱਲੇ ਹੋ ਗਿਆ ਯਾਰ। ਚੱਲ ਚੱਕ ਦੇ ਯਾਰ, ਚੱਕ ਦੇ। ਲੋ ਜੀ
ਉਹ ਨਹੀਂ ਮੈਂ ਇਹ ਰਹਿ ਨਾਲ ਦੀ ਨਾਲ
ਬੈਂਡ ਤੇ ਯਾਰ। ਚਲੋ ਮੈਂ ਬਿਠਾ ਲਈ ਯਾਰ, ਗੇੜੇ ਪਵਾ ਲਏ ਬਹੁਤ ਹੈ ਇਹਨਾਂ ਦਾ। ਗਿਜਾਣੇ ਆ ਆਪਣਾ ਮੇਨ ਮਕਸਦ। ਹਜੇ ਛੋਟੇ ਨੇ ਇਹ ਤਾਂ, ਗੋਲਾ ਵੱਡਾ ਕੋਈ ਨਾ, ਇਹਨੂੰ ਉੱਡਣ ਉੱਡਣ ਉਹ ਉੱਡਣ ਦੇਵਾਂਗੇ, ਇਹਨੂੰ ਵੀ ਆਪੇ ਆ ਜੂਗਾ।
ਇਹਨੇ ਵੀ ਉੱਡਣ ਦੇ।
ਲਾ ਦੇ ਛਤਰੀ ਲਾ ਦੇ। ਲੋ ਬਾਬੇ ਪੱਠੀ ਆਪਣੀ ਉਹ ਫਿਰਦੀ। ਚਲੋ ਆ ਗਈ ਘਰਤਿਆਂ ਦਾ ਗੇੜੇ ਦਾ ਹੁਣ ਪਾਊਗੀ, ਕੋਈ ਦਿੱਕਤ ਨਹੀਂ।
ਇਹ ਤਾਂ ਸਾਨੂੰ ਪਤਾ ਹੈ,
ਆਹ ਵਧੀਆ ਉੱਡਦੀ ਆ ਭਾਈ, ਥੋੜਾ ਜਿਹਾ ਉੱਡਣਾ ਨਹੀਂ ਆਉਂਦਾ ਉਹਨੂੰ, ਹੌਲੀ ਹੌਲੀ ਸਿੱਖ ਜੂਗਾ ਕੋਈ ਨਾ, ਆਪ ਹੀ ਉੱਡੂਗਾ ਉਹ ਵੀ।
ਹੌਲੀ ਹੌਲੀ ਚੱਲ ਆਪ ਹੀ ਉੱਡੂਗਾ ਦੇਖੀ।
ਤੇ ਬਾਕੀ ਦਿਨ ਵਧੀਆ ਲੱਗਿਆ, ਧੁੱਪਾਂ ਧਾਪਾਂ ਚੜੀਆਂ, ਬੈਠੇ ਆ ਬਸ, ਖੜੇ ਆ ਕੋਠਿਆਂ ਤੇ, ਬਸ ਥੋੜੀ ਦੇਰ ਨੂੰ ਬਹਿ ਜਾਂਗੇ। ਤੇ ਬੱਚੇ ਆਪਣੇ ਉੱਡੀ ਜਾਂਦੇ ਆ।
ਆ ਰਿਹਾ
ਹੂੰ
ਗੁਲਾਬੀ ਬਗਲਾ ਹਰਾ ਝੰਡ।
ਹਾਂ ਵਧੀਆ ਉੱਡਦੀ ਆ ਹਨਾ।
ਹੋਰ ਓਏ ਇਹਨੂੰ ਹਾਲੇ ਉੱਡਣਾ ਨਹੀਂ ਆਇਆ, ਇਹਨੇ ਸਹੀ ਪੱਲੇ ਮਾਰਦੀ ਇਹਨੇ।
ਲਓ ਜੀ ਠੱਪੇ ਮਾਰਦਾ ਜੀ ਨੀਲਾ। ਨੀਲਾ ਇੱਕੋ ਹੀ ਰਹਿ ਗਿਆ ਉਹ ਬਸ। ਮਾਂ ਵਾਲੇ ਪਾਸੋਂ ਤਾਂ ਹੈਗੇ ਆ ਇਹਦੇ ਭੈਣ ਭਰਾ ਤਾਂ ਵਾਧੂ ਆ ਇਹਦੇ, ਮਾਂ ਵਾਲੇ ਪਾਸੋਂ, ਬਾਪ ਵਾਲੇ ਪਾਸੋਂ ਨਹੀਂ ਹੈਗੇ। ਚਲੋ ਕੋਈ ਨਾ, ਬਾਪ ਵੀ ਹੈਗਾ ਵੈਸੇ ਇੱਕ ਹਿਸਾਬ ਦਾ ਹੈਗਾ ਵੀ ਨਹੀਂ ਵੀ ਹੈਗਾ, ਕੋਈ ਪਤਾ ਨਹੀਂ। ਬਾਕੀ ਆਉਣ ਦੀ ਪੱਠੀ ਕਰੋ ਚੈੱਕ ਬਾਬਿਓ ਚਾਲ ਬਾਬਿਓ। ਬਸ ਇਹ ਵੀ ਬੈਠਣ ਵਾਲੀ ਹੈ, ਨੀਲਾ ਹੀ ਬਿਠਾ ਲਿਆ, ਬਿਠਾ ਲਿਆ ਨਹੀਂ ਬਾਕੀ ਬਹਿ ਹੀ ਗਿਆ ਸੀ। ਲੋ ਜੀ ਇਹ ਵੀ ਬਸ। ਲੋ ਜੀ ਬਾਬਿਓ, ਗੇੜੇ ਗੂੜੇ ਪਵਾ ਲਏ ਬਹੁਤ ਐ ਇੰਨੇ ਤਾਂ, ਐਨੇ ਨਾਲ ਗਿੱਜ ਜੂਗਾ। ਬਸ ਇੱਕ ਇੱਕ ਅੱਧੀ ਵਾਰ ਹੋਰ ਤਾਰ ਲਾਂਗੇ ਇਸਤਰੀ ਤੇ, ਐਵੇਂ ਗਿੱਜੇ ਪਏ ਨੇ। ਬਾਕੀ ਸਿਆਣੇ ਨੇ ਯਾਰ ਬੱਚੇ, ਬਾਕੀ ਯਾਰ ਪੈਰ ਪਾਸੇ ਨਹੀਂ ਲਾਏ ਇੱਕ ਵਾਰੀ ਵੀ। ਚਲੋ ਲਾ ਦੇ ਚੋਪੜਾ, ਛਤਰੀ ਲਾ ਦੇ, ਬੈਠੇ ਰਹਿਣ।
ਗੋਲੇ ਨੇ ਤਾਂ ਲਾਏ
ਹੂੰ
ਉੱਥੇ ਨਹੀਂ ਬੈਠੇ,
ਕਿਨੇ? ਹਾਂ, ਗੋਲਾ ਦਾ ਬਹਿ ਗਿਆ ਸੀ ਆਲੇ ਟੈਂਕੀ ਦੇ ਆਲੀ ਤੇ, ਆ ਚਿੱਟੀ ਜੀ ਤੇ ਜਿੱਥੇ ਦੋ ਮੋਰੇ ਨੇ।
ਉਹ ਵੀ ਤਾਂ ਪੈ ਗਿਆ ਛੱਤ ਤੇ ਲੱਗ ਰਹੀ ਸੀ।
ਹਾਂ, ਉਹ ਛੋਟਾ ਹੋਇਆ ਕਰਦਾ, ਚੱਲ ਐਂ ਕੀ ਹੁੰਦਾ। ਬਾਕੀ ਕੋਈ ਨਾ ਬਾਬਿਓ, ਲਗਭਗ ਇਹ ਵੀ ਬਸ ਗਿੱਜ ਹੀ ਗਏ, ਇੱਕ ਅੱਧੀ ਵਾਰ ਹੋਰ ਤਾਰਾਂਗੇ, ਬਸ ਗਿੱਜੇ ਪਏ ਨੇ। ਫਿਰ ਬਸ ਦੋ ਤਿੰਨ ਵਾਰ ਡਾ ਕੇ ਫਿਰ ਇਹਨਾਂ ਨੂੰ ਫਿਰ ਕਰ ਦਾਂਗੇ ਬਾਬਿਓ ਬੰਦ, ਹੈਗੇ ਨਹੀਂ ਜੀ ਮਿੱਤਰੋ। ਤੇ ਉਹ ਉੱਥੇ ਪਤੰਗ ਉਡਾਈ ਜਾਂਦਾ ਉਹ ਮੁੰਡਾ ਖੜਾ, ਤੇ ਬਸ ਆਪਾਂ ਵੀ ਚੱਕ ਲਿਆ ਫਿਰ, ਆਪਾਂ ਕਿਹੜਾ ਘੱਟ ਆ,
ਆ ਇੱਥੇ ਟੇਬਲ ਵਾਲੀ ਹੋ ਗਈ, ਉਰੋਂ ਪਾਰਟਨਰ ਆਏ ਕੱਲ ਹੀ ਪਾਰਟਨਰ।
ਲਾ ਦਾਂਗੇ। ਉਹਦੇ ਪਈ ਤਾਂ ਸੀ ਟੇਪ ਕਾਲੀ ਕੇ ਖਤਮ ਹੋ ਗਈ ਆ ਪਈ।
ਸਾਡਾ ਮਾੜਾ ਸੋਚਦੇ। ਦੇਖੋ ਇਹ ਡਾਕਟਰ ਹੀ ਹੁੰਦੀ ਹੈ ਜੀ।
ਹਵਾ ਹੀ ਬਹੁਤ ਤੇਜ਼ ਆ ਬਾਬੇ ਯਾਰ, ਤੇ ਉਹ ਪਤੰਗ ਹੀ ਨਹੀਂ ਉੱਡਿਆ। ਅਸੀਂ ਡਾ do ਕੇ ਤਾਰ ਵੀ ਲਿਆ ਤਾਂ ਪਤੰਗ ਨਹੀਂ ਉੱਡਿਆ, ਪਾ ਪਾੜ ਵੀ ਦਿੱਤਾ, ਸੌਰੀ। ਲਓ ਜੀ, ਪਰਮਾਨੈਂਟ ਕੰਮ ਕਰਤਾ।
ਚੱਲ ਡਾਵਾਂ
ਚਲੋ ਯਾਰ ਬਾਬੇ, ਰੋਟੀ ਰੋਟੀ ਖਾ ਕੇ ਆਉਂਦੇ ਆ, ਰੋਟੀ ਰੋਟੀ ਖਾ ਕੇ ਫੇਰ ਆਉਂਦੇ ਆ।
ਛਤਰੀ ਛਤਰੀ ਉਹਦੀ ਖੜੀ ਰਹਿਣ ਲੱਗੇ, ਅੱਗੇ ਲਾ ਕੇ ਆਵਾਂ।
ਪਰਲੀ ਖੜੀ ਰਹਿਣ ਤੇ ਡਿੱਗਦੀ ਨਹੀਂ, ਬਸ ਹੁਣੀ ਆ ਜਾਂਗੇ। ਤੂੰ ਹੀ ਉਰੀ ਹੈਗੇ। ਚਲ ਮੈਂ ਆ ਗਿਆ ਫਿਰ ਦਸ ਮਿੰਟ ਤੇ ਮਾਰਦਾ।
ਬਿੱਲੇ ਨੂੰ ਫੋਨ ਮਾਰ ਜਾ ਇੱਕ ਵਾਰ, ਬਿੱਲਾ।
ਲਓ ਜੀ, ਆ ਗਿਆ ਜੀ ਬਿੱਲਾ, ਪ੍ਰਿੰਸ ਵੀ ਆ ਗਿਆ ਜੀ, ਹੋ ਗਿਆ ਤੇ ਹੁਣ ਨਹੀਂ ਉਹ ਕੰਮ ਕਰਨਾ ਜੀ ਪਹਿਲਾਂ।
ਹਾਂਜੀ ਮਿੱਤਰੋ, ਚੱਲ ਪਿਆ ਜੀ ਆਪਾਂ Goli ਵਾਸਤੇ ਆਪਣੇ ਵਾਸਤੇ ਪਟਾ ਲੈਣਾ। ਇਹ ਆ ਗਲੀ ਜੀ ਆਊਗੀ, ਗਲੀ ਛੱਡ ਕੇ ਉੱਥੋਂ ਲਿਆਵਾਂਗੇ ਤੇ ਫਿਰ ਪਾਵਾਂਗੇ ਉਹ, ਕਿਉਂਕਿ ਉਹ ਨਾ ਤੁਹਾਨੂੰ ਪਤਾ ਜ਼ੋਰ ਮਾਰਦਾ ਯਾਰ, ਕਦੇ ਟੁੱਟ ਟੱਟ ਜੇ ਪਟਾ ਹੋਰ ਪੈ ਜੇ ਚੱਕਰ ਆ, ਫਿਰ ਨਵਾਂ ਪਾ ਜਾਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਲੈ ਆਈਏ ਤੇ ਬਾਕੀ ਤੁਹਾਨੂੰ ਲਿਆ ਕੇ ਦਿਖਾਵਾਂਗੇ, ਪਾ ਕੇ ਦਿਖਾਵਾਂਗੇ, ਬਣੇ ਰਹੋ। ਬਾਬਿਓ ਲੈ ਆਏ ਜੀ ਇੱਕ ਪੇਟੀ ਵਾਲਾ, ਉਹ ਮਤਲਬ ਆ ਦੂਜਾ ਗਲ ਗੁਲ ਚ ਪੈਂਦਾ ਜਿਹੜਾ ਉਹ ਵਾਲਾ ਹੈ, ਤੇ ਇੱਕ ਸਿੰਪਲ ਹੈ ਤੇ ਇੱਕ ਰੱਸਾ ਪੀਲਾ ਆ ਇਹ। ਤੇ ਬਾਕੀ ਘਰੇ ਆ ਕੇ ਦਿਖਾਉਂਦੇ ਆ। ਬਾਕੀ ਪ੍ਰੋਗਰਾਮ ਜਮਾ ਸਹੀ ਹੈ, ਓਕੇ ਹੈ। ਬਾਕੀ ਤੁਸੀਂ ਦੇਖ ਹੀ ਲਿਆ ਹੁਣ ਵੀਡੀਓ 'ਚ ਦਿਖਾਤਾ ਮੈਂ, ਠੀਕ ਹੈ ਜੀ। ਤੇ ਜਾਂਦੇ ਆ ਘਰੇ ਤੇ ਦਿਖਾਉਂਦੇ ਆ ਤੁਹਾਨੂੰ ਪਟਾ ਖੋਲ ਕੇ ਪਾ ਕੇ। ਮੈਂ ਪਟੇ ਵਾਲਾ ਹੈ ਤਾਂ ਹੈ ਨਹੀਂ, ਪਰ ਉਹ ਮਜਬੂਰੀ ਹੈ ਯਾਰ, ਕੁਝ ਵੀ ਹੋ ਸਕਦਾ ਹੈ। ਤੇ ਜਾ ਕੇ ਤੇ ਪਾਉਂਦੇ ਆ, ਫਿਰ ਮਿਲਦੇ ਆ।
ਮੇਰੇ ਵੀਰੋਂ ਤੇ ਆਹ ਹੈਲੋ ਕਰਦੇ ਬਈ, ਹੈਲੋ। ਲੋ ਜੀ, ਤੇ ਇੱਕ ਉਹ ਖੜਾ ਆਪਣਾ, ਉਹ ਲੁੱਕ ਗਿਆ ਜੀ, ਸੰਗਦਾ। ਤੇ ਵੈਸੇ ਜੀ ਬੱਚੇ ਪਤੰਗ ਪਤੰਗ ਉਡਾਈ ਜਾਂਦੇ ਆ, ਤੇ ਆਪਾਂ ਲਿਆਏ ਸੀ ਪਟਾ ਮੇਰੇ ਵੀਰੋਂ, ਦਿਖਾ ਦਈਏ ਤੁਹਾਨੂੰ। ਆ ਲਿਆਏ ਸੀ, ਇੱਕ ਤਾਂ ਨੀਲਾ ਆ ਤੇ ਬਾਕੀ ਪਟਾ ਇਹ ਲਿਆ ਸੀ ਇਹਦੇ ਨਾਲ ਦਾ, ਇਹ ਕਾਲਾ ਇਹ ਉਹ ਹੋਰ ਦੁਕਾਨ ਤੋਂ ਲਿਆ ਸੀ, ਜਿਹੜਾ ਪੈ ਰਿਹਾ ਇਹ ਹੋਰ ਹੈ। ਮਜ਼ਬੂਤ ਚ ਲਿਆਇਆ ਮੈਂ ਕਈ ਵਾਰੀ ਯਾਰ, ਮੈਨੂੰ ਤਾਂ ਐਂ ਲੱਗਦਾ ਟੁੱਟਣ ਵਾਲਾ ਤਾਂ ਕਰਕੇ। ਬਾਕੀ ਆ ਦੇਖੋ ਸੈਟਿੰਗ ਪੂਰੀ ਕਰਤੀ ਤੇ ਰੱਸਾ ਬਹੁਤ ਘੈਂਟ ਹੈ, ਇਹ ਟੁੱਟਦਾ ਟੱਟਦਾ ਨਹੀਂ, ਇਹਦੇ ਵਿੱਚ ਲੋਹੇ ਵਾਲੀ ਤਾਰ ਹੈ ਤੇ ਇਹਨੂੰ ਵੀ ਨਹੀਂ ਛੱਡੀ ਜਾਂਦਾ, ਦੇਖ ਲਓ। ਹੁਣ ਇਹਦਾ ਕੀ ਕਰੀਏ ਤੁਸੀਂ ਦੱਸੋ। ਤੇ ਬਾਕੀ ਓਕੇ ਰਿਪੋਰਟ ਹੈ। ਚੋਬਰ ਪਤੰਗ ਲੈਣ ਗਿਆ, ਮਾਹੌਲ ਬਣ ਰਿਹਾ, ਤਿੰਨ ਚਾਰ ਕਈ ਪਤੰਗ ਉੱਡ ਰਿਹਾ ਬਾਬਿਓ, ਉਹ ਦੇਖੋ। ਚਲੋ ਕੋਈ ਨਾ, ਉੱਤੇ ਆਨੇ ਡਾਨੇ ਤੇ ਪਟਾ ਨਵਾ ਕੇ ਪਾ ਦਾਂਗੇ ਹਨਾ ਇਹਦੇ, ਕੱਲ ਨਵਾ ਕੇ ਇਹਦੇ ਮੋਰਾ ਵੀ ਕਰਨਾ ਪਿਆ ਇੱਕ। ਆ ਦੇਖੋ ਪਤਾ ਲੱਗਦਾ ਵੀ ਆਪਾਂ ਮੋਰਾ ਕਰਿਆ, ਇਹ ਵਾਲਾ ਆਪਾਂ ਕਰਿਆ, ਜਮਾਂ ਸੇਮ ਕਰਿਆ, ਜਮਾਂ ਸਿੱਧਾ ਜਮਾਂ। ਚਲੋ ਕੋਈ ਨਾ ਬਾਬਿਓ, ਨਵਾ ਕੇ ਇਹਨੂੰ ਪਾ ਦਾਂਗੇ ਫਿਰ। ਤੇ ਰੱਸਾ ਚੱਲ ਕੋਈ ਨਾ, ਤੇ ਸੰਗਲ ਬਾਰੀ ਬਾਰੀ ਯਾਰ ਖੋਲਣੀ ਔਖੇ ਹੈ, ਮਿੰਟ 'ਚ ਐ ਖੋਲੋ, ਚਲੋ ਘਰੇ ਆਪਦੇ ਆਪਦੇ। ਚਲੋ ਠੀਕ ਆ ਬਾਬਿਓ, ਬਾਕੀ ਕਰਦੇ ਤੁਹਾਡੇ ਨਾਲ ਅੱਗੇ ਸ਼ੇਅਰ। ਬੱਚੇ ਬੈਠੇ ਆ ਐਵੇਂ ਤਾਂ, ਜਦੋਂ ਅੰਦਰ ਕਰਾਂਗੇ ਦਿਖਾ ਦਾਂਗੇ ਤੁਹਾਨੂੰ। ਮਿੱਤਰੋ ਤੇ ਪਤੰਗ ਵੜਾਏ ਨਹੀਂ ਬਾਬਿਓ, ਪਾਟ ਜੇ ਗਿਆ ਯਾਰ, ਪਤੰਗ ਵੜਤਾ ਦਿੱਤੇ ਤਿੰਨ ਚਾਰ ਵੜਤੇ ਤੇ ਆ ਯਾਰ ਕੰਨਿਆਂ ਤੋਂ ਨਾ ਕੰਨੇ ਉੱਤੇ ਚੜ ਗਏ।
ਮੈਂ ਲਾਵਾਂ ਟੇਪ, ਉਹ ਲਾ ਲਾਉਂਗਾ। ਪੈਰ ਚ ਡੋਰ ਕੱਢ, ਪੈਰ ਚ ਜਵਾਕ ਲੈ ਲੂਗਾ, ਜਵਾਕ ਲੈ ਲੂਗਾ।
ਚਲੋ ਕੋਈ ਨਾ, ਟੇਪ ਵੀ ਨਹੀਂ ਹੈਗੀ ਯਾਰ ਇੱਕ ਤਾਂ।
ਹੈਗੀ ਐ, ਮੈਂ ਲਾਉਂਗਾ ਟੇਪ।
ਲੋ ਜੀ ਹੈਲੋ ਕਰਦਾ ਜੀ, ਠੀਕ ਹੈ ਜੀ।
ਸਵੇਰੇ ਮੈਂ ਸਕੂਲ ਛੱਡ ਕੇ ਆਣਾ।
ਤੇ ਬਾਕੀ ਆ ਵੀ ਆ ਤਾਂ ਜਵਾਖਾਂ ਡਾ ਰੱਖਿਆ ਯਾਰ, ਇੱਕ ਵੜਤਾ ਸੀ ਇਹਨਾਂ ਦਾ ਯਾਰ, ਫਿਰ ਮੈਂ ਮੁੜ ਕੇ ਵੇਚਿਆ ਨਹੀਂ ਪਾਇਆ, ਮੈਂ ਕਿਹਾ ਚੱਲ ਡਾ ਲੈਣ ਦੇ। ਤੇ ਬਾਕੀ ਗਰਾਊਂਡ 'ਚ ਖੱਦਾ ਪਾਈ ਰੱਖਿਆ ਆਪਾਂ, ਕੋਈ ਦਿੱਕਤ ਨਹੀਂ, ਪੁੱਛ ਲਿਆ ਭਾਵੇਂ ਮੈਂ ਝੂਠ ਮਾਰਦਾ ਹਾਂ। ਚੋਬਰ ਤਾਂ ਪਤੰਗ ਪਾਟ ਗਿਆ, ਕਿਸਮਤ ਮਾੜੀ ਸੀ ਬਸ ਯਾਰ, ਡੋਰ ਸਾਰੀ ਖਰਾਬ ਕਰਤੀ, ਇਹੀ ਕੰਮ ਹੈ ਇਹਦਾ, ਲਵੇਟਦੇ ਹੈ ਨਹੀਂ।
ਅੱਜ ਤਾਂ ਸਵਾਦ ਆ ਗਿਆ ਜੀ, ਬਾਂਹ ਖਰਾਬ ਹੋ ਗਈ ਮੇਰੀ। ਨਿਆਰੇ ਲਈ ਜਾਂਦੇ ਆ।
ਤੇ ਡੋਰ ਹੋ ਗਈ ਖਤਮ ਆਪਣੀ ਸਾਢੇ ਪੰਜ ਸੌ ਵਾਲੀ ਬਾਬਿਓ, ਕੁੰਡੀ ਲਵਾ ਗਿਆ ਸੀ ਜਿਸ ਤੋਂ ਆਪਾਂ ਤਾਂ ਕਰਕੇ।
ਇੱਕ ਵਾਰ ਫੇਰ ਲਾਉਣੀ ਪਊ।
ਤੇ ਬਾਕੀ ਓਕੇ ਰਿਪੋਰਟ ਹੈ। ਤੇ ਬੱਚੇ ਬੱਚੇ ਤਾਰੇ ਨਹੀਂ ਤਾਰਦੇ ਆ ਵੈਸੇ ਬਾਬੇ, ਵੈਸੇ ਹੁਣ ਤਾਂ ਨਹੀਂ ਡਾਂਦੇ ਪਤੰਗ, ਸਵੇਰੇ ਦੇਖਾਂਗੇ।
ਹੋਰ ਤਾਂ ਲਾਉਣੀ ਕੁੰਡੀ।
ਤੇ ਲਓ ਜੀ ਬਾਬਿਓ ਕਿਉਂ
ਉਹ ਤੂੰ ਹੋਏ ਕੁੱਕਾ ਮਾਰੀ ਜਾਂਦੇ ਓਏ।
ਤੇ ਬੱਚੇ ਤਾਰਦੇ ਆ, ਕਰਦੇ ਆ ਓਕੇ ਰਿਪੋਰਟ ਇਹਨਾਂ ਦੇ ਵੀ। ਤੇ Goli ਬਣ ਰੱਖਿਆ ਤੇ ਪਤੰਗ ਨੇ ਫੇਰ ਡਾਲੇ ਚੋਬਰ ਨੇ, ਤੇ ਆਪਾਂ ਛੱਡਦੇ ਆ। ਦੇਖੋ ਟੁੱਟ ਰਹੀ ਹੈ ਡੋਰ, ਤੇ ਇਹਦਾ ਕਰਦੇ ਆ ਬਾਈਕਾਟ। ਹੋਰ ਯਾਰ ਕਹਿੰਦਾ ਡੋਰ ਨਹੀਂ ਲਪੇਟਦਾ ਮੈਂ, ਮੈਂ ਕਿਹਾ ਜੇ ਨਹੀਂ ਲਪੇਟਦਾ ਤੂੰ ਡੋਰ ਤਾਂ ਫਿਰ ਕੰਮ ਹੀ ਕਰ ਦਿੰਦੇ ਇਹਦਾ। ਲਓ ਜੀ ਬਾਬਿਓ ਤੁਹਾਡੇ ਸਾਹਮਣੇ ਆ ਛੱਡਤਾ, ਉਹ ਜਾਂਦਾ ਉਹ ਜਾਂਦਾ ਬਾਬਿਓ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹਾਂ ਕੀ ਬੋਲਤਾ ਜੀ, ਗਲਤ ਨਾਮ ਲੈਤਾ ਜੀ। ਚਲੋ ਕੋਈ ਨਾ, ਤੇ ਬਾਕੀ ਛੱਡਤਾ ਪਤੰਗ ਆਪਾਂ, ਕੋਈ ਦਿੱਕਤ ਨਹੀਂ ਹੋ ਜਾਂਦਾ। ਹੁਣ ਪਤਾ ਨਹੀਂ ਕਿਹਦੇ ਕੋਲ ਜਾ ਕੇ ਡਿੱਗੂਗਾ। ਬਾਕੀ ਬੱਚੇ ਯਾਰ ਦੋ ਰਹਿ ਗਏ, ਇੱਕ ਪਾਤਾ ਇਹ ਉਹ ਹੈ ਯਾਰ, ਗੌਰ ਹੀ ਨਹੀਂ ਕਰਦਾ ਯਾਰ ਬੰਦਾ ਯਾਰ। ਚਲੋ ਕੋਈ ਨਾ ਬਾਬੇ ਯਾਰ, ਪਾਨੇ ਯਾਰ ਬੱਚੇ। ਚੋਬਰ ਪਾਈ ਜਾਂਦੇ ਜੀ ਬੱਚੇ।
ਰਾਤ ਦਾ ਟਾਈਮ ਆ, ਤੂੰ ਮੰਨਦਾ ਨਹੀਂ ਮੇਰੀ ਗੱਲ।
ਬਾਕੀ ਤੁਸੀਂ ਮੇਰੇ ਹਲੇ ਮੇਰੇ ਤੋਂ ਜੂਨੀਅਰ ਹੋ,
ਘਬਰਾਇਆ ਨਹੀਂ ਕਰਦੇ।
ਜੂਨੀਅਰ ਹੋ ਮਹਾ ਤੁਸੀਂ। ਆ ਦੇਖ, ਇਹ ਤਾਂ ਐ ਪਾ ਦੇਣਾ ਉਹਨਾਂ ਅੰਦਰ, ਕਿਉਂ ਵੱਜੇ ਨਾ ਧੜਕਣਾ ਵਾਂਗੂ ਅੰਦਰ।
ਤੂੰ ਵੱਡਾ ਖਿਡਾਰੀ ਸੰਨ ਉੱਨੀ ਸੌ ਪੰਜਾਹ ਦਾ,
ਕੱਲ ਤਾਂ ਤੂੰ ਹੋਰ ਕਹਿੰਦਾ ਸੀ, ਅੱਜ ਪਿਆ
ਐਵੇਂ ਹੀ ਐ, ਚੇਂਜ ਹੁੰਦਾ ਰਹਿੰਦਾ ਵਾਰੀ ਵਾਰੀ। ਤੇ ਡੱਬੀ ਵੀ ਖੋਲਤੀ। ਠੀਕ ਹੈ ਜੀ, ਪਾਤੇ ਜੀ ਬੱਚੇ ਅੰਦਰ। ਹਾਂਜੀ ਮਿੱਤਰੋ, ਤੇ ਉਹ ਬਿੱਲੀ ਬੈਠੇ ਬਾਬੇ, ਉਹ ਦਿਖੀ ਜਾਂਦੀ ਜੀ, ਤੇ ਇਹਦਾ ਆਣ ਦੇਣ ਥੱਲੇ, ਫੇਰਦੇ ਆਂ ਗੁੱਲਾ।
ਬੱਚੇ ਕਰਾਂਗੇ
ਉਹ ਉਹ ਤੋਂ ਝੱਕ ਲਈ ਦੇਖੋ।
ਥੱਲੇ ਆਣਾ, ਥੱਲੇ ਥੱਲੇ
ਵੈਸੇ ਆਪਣਾ ਬੱਚਾ ਕੋਈ ਬਾਹਰ ਨਹੀਂ ਆਇਆ ਐਵੇਂ ਤਾਂ।
ਖੁੱਟਾ ਖੁੱਲ੍ਹਾ ਨਾ
ਖੁੱਡਾ ਖੁੱਲ੍ਹਾ, ਅੰਦਰ ਵੜ ਲੈਣ ਦੇ, ਨਾਲ ਦੇ ਨਾਲ ਵਗ ਜਾਂਗੇ ਆਪਾਂ ਹੀ ਫਿਰ। ਉਹ ਬੈਠੀ
ਆਂਦੀ ਆ, ਮਤਲਬ ਹਨਾ ਯਾਰ, ਕਮਾਲ ਆ ਨਾ ਯਾਰ ਤੇਰਾ।
ਤੇਜ਼ ਹੈ।
ਦੇਖੀ ਜਾਂਦੀ ਆ ਆਪਾਂ ਨੂੰ ਉਹ।
ਚਲੋ ਕੋਈ ਨਾ ਬਾਬਿਓ, ਜੇ ਕੋਈ ਗੜਬੜ ਕਰੂਗੀ ਦੱਸਾਂਗੇ ਤੁਹਾਨੂੰ।
ਉਹ
ਹਾਂਜੀ ਬਾਬਿਓ, ਉਹ ਕੀ ਕਰੀ ਜਾਂਦੀ ਆ? ਉਹ ਦੇਖੋ ਮੋਰਿਆਂ ਜਾਈ ਨਾ ਜਾਈ ਨਾ। ਉਹ ਮੋਰਿਆਂ 'ਚ ਦੇਖੀ ਜਾਂਦੀ ਆ। ਉਹ ਆਪਾਂ ਜਾਲੀ ਲਾਈ ਹੋਈ ਨਵੀਂ ਲੱਗਦੀ ਆ ਬਾਬੇ ਯਾਰ।
ਟੰਬਾ ਮਾਰਾ।
ਯਾਰ ਇਹਦੀ ਸਾਰ ਰੁਪਏ ਬਿਠਾਣੀ ਪਊਗੀ। ਟੰਬਾ ਵੇ ਕੇ ਕਿੱਧਰ ਹੈ? ਆ ਚੱਕ ਪ੍ਰਿੰਸ, ਖੜ ਜਾ, ਐ ਨਾ ਜਾ। ਉਹ ਲੈ ਐ ਭਜਾਈ
ਉਹ ਪੈਰ ਸੋਹਣੇ ਡਰਾਤੀ ਯਾਰ।
ਬਾਬਿਓ। ਤੇ ਫੀਡ ਕਰਦੀ ਆ ਥੋੜੀ ਜੀ, ਸਰੋਂ ਪਾਈ ਐ, ਚੁਗਣ ਲੱਗ ਗਏ ਤੇ ਉਹ ਹੀ ਕਰ ਦਿੰਦੇ ਹੁੰਦੇ ਅਸੀਂ ਯਾਰ। ਮੈਂ ਕਿਹਾ ਚੱਲ ਯਾਰ ਵਧੀਆ, ਜਾਨ ਜੂਨ ਆਊਗੀ।
ਹੱਥ ਨਹੀਂ ਇਕੱਠੇ ਬੈਠੇ ਨੇ ਬੱਚੇ ਜਮਾ।
ਤੇ ਦਾਣੇ ਦੂਣੇ ਧਰਤੇ ਸੀ ਬਾਬਿਓ ਪਰਲੇ ਖੁੱਡੇ 'ਚ ਚੱਕ ਕੇ ਟਰੇ, ਇੱਥੇ ਵੀ ਧਰਤੀ ਸੀ।
ਆ ਬੱਚਾ ਤਾਂ ਗਿਵ ਅਵੇ ਕਰੂੰਗਾ ਮੈਂ ਅਗਲੇ ਸਾਲ।
ਹੈਂ ਅਗਲੇ ਸਾਲ। ਤੇ ਬਾਅਦ ਫੀਡ ਫੂਡ ਕਰਦੀ ਐ, ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ।
ਸੋਹਣਾ ਜਿਹੜਾ ਕਮੈਂਟ ਸੋਹਣਾ ਕਰੂਗਾ ਉਹਨੂੰ ਕਰਾਂਗਾ।
ਠੀਕ ਹੈ। ਕੀ ਲਈ ਜਾਂਦੇ ਜੀ?
ਪੰਜ ਨਹੀਂ
ਜੀ ਮਿੱਤਰੋ, ਨਵਾਂ ਪਟਾ ਤੇ ਨਵਾਂ ਕੀ ਕਹਿੰਦੇ ਇਹਨੂੰ ਪਤਾ ਨਹੀਂ। ਬਾਕੀ ਚੋਬਰ ਖੜਾ ਤੇ ਇੱਕੋ ਸਾਹਿਬ ਖੜੇ ਉੱਤੇ।
ਮਾ ਘਰ ਕਿੱਥੇ ਆਵਾ
ਓਹੋ, ਕਿੱਧਰ ਗਏ ਉਹ?
ਸ਼ਰਮਾਉਂਦੇ ਨੇ।
ਉਹ ਖੜੇ ਤੇ ਨਹੀਂ ਆਇਆ ਤਾਂ ਕਰਕੇ ਦਿਖੇ ਨਹੀਂ। ਚਲੋ ਕੋਈ ਦਿੱਕਤ ਨਹੀਂ। ਹਾਂਜੀ ਬਾਬਿਓ, ਤੇ ਆ ਗਿਆ ਸੀ ਮੈਂ ਥੱਲੇ ਤੇ ਇੱਕ ਵਾਰੀ ਫੇਰ ਗਿਆ ਸੀ ਉੱਤੇ, ਬਿੱਲੀ ਬੁੱਲੀ ਦੇਖਿਆ ਸੀ, ਬਿੱਲੀ ਆ ਰਹੀ ਸੀ। ਮੈਂ ਕਿਤੇ ਜਾਲੀ ਲੱਗ ਰਹੀ ਹੈ, ਪੱਟ ਦਿਓ ਤਾਂ ਕਰਕੇ। ਤੇ ਬਸ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।